ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਟਿੰਡੋ ਦੀ ਸਬਜ਼ੀ, ਜਿਸ ਨੂੰ chapan ਕੱਦੂ ਕੱਦੂ ਵੀ ਕਹਿ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਛੋਟੇ ਛੋਟੇ chapan ਕੱਦੂ ਵਿੱਚ ਪਾਏ ਪਿਆਜ਼, ਟਮਾਟਰ ਪਾਵਾਂਗੇ ਵਿੱਚ, ਤੇ ਨਾਲ ਹੀ ਨਾਲ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਤੇ ਵਿੱਚ ਪਾ ਦਿਆਂਗੇ ਲਸਣ ਇਹਦੇ, ਤੇ ਵਿੱਚ ਪਾਵਾਂਗੇ ਆਪਾਂ ਅਦਰਕ। ਤੇ ਹੁਣ ਇਹਨਾਂ ਸਾਰਿਆਂ ਨੂੰ ਆਪਾਂ ਕਰ ਲਵਾਂਗੇ, ਕੱਟ ਕਰ ਲਵਾਂਗੇ ਇਹਨਾਂ ਨੂੰ। ਤੁਸੀਂ ਦੇਖ ਲਓ, ਸਮਾਨ ਜਿਹੜਾ ਆਪਾਂ ਅਲੱਗ-ਅਲੱਗ ਭਾਂਡਿਆਂ 'ਚ ਕੱਟ ਕੀਤਾ ਆ। chapan ਕੱਦੂ ਤੇ ਹੁਣ ਰੱਖ ਦੇਵਾਂਗੇ ਇਹਨੂੰ ਚੁੱਲ੍ਹੇ ਤੇ। ਸਿਆਲ ਦਾ ਮੌਸਮ ਹੈ, ਵੈਸੇ ਵੀ ਅੱਗ ਬਹੁਤ ਵਧੀਆ ਚਾਹੀਦੀ ਆਪਾਂ ਨੂੰ ਸੇਕਣ ਵਾਸਤੇ, ਤੇ ਆਪਾਂ ਨਾਲ ਦੀ ਨਾਲ ਆਪਾਂ ਸਬਜ਼ੀ ਵੀ ਜਿਹੜੀ ਬਣਾਵਾਂਗੇ ਚੁੱਲ੍ਹੇ ਤੇ। ਸਭ ਤੋਂ ਪਹਿਲਾਂ ਰੱਖ ਦਿੱਤੀ ਆਪਾਂ ਕੜਾਹੀ, ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਅਸੀਂ ਖਾਣਾ ਜਿਹੜਾ ਸਰ੍ਹੋਂ ਤੇਲ 'ਚ ਹੀ ਬਣਾਉਣੇ ਆ, ਜੋ ਕਿ ਸਾਡੇ ਖੇਤ 'ਚੋਂ ਹੀ ਤਿਆਰ ਕੀਤੀ ਸਰ੍ਹੋਂ 'ਚੋਂ ਸ਼ੁੱਧ ਤੇਲ ਅਸੀਂ ਨਿਕਵਾ ਕੱਢਦੇ ਹਾਂ। ਤੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਸਮਾਨ ਜਿਹੜਾ ਆਪਾਂ ਅਦਰਕ, ਲਸਣ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਕੱਟਿਆ ਹੋਇਆ ਸੀਗਾ। ਇਸ ਨੂੰ ਭੁੱਜਣ ਵਾਸਤੇ ਛੱਡ ਦੇਵਾਂਗੇ। ਤੇ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਸਾਰੇ ਸਮਾਨ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਸਮਾਨ ਜਿਹੜਾ ਆਪਣਾ ਭੁੱਜ ਚੁੱਕਿਆ ਸੀਗਾ ਤੇ ਵਿੱਚ ਪਾ ਤੇ ਆਪਾਂ chapan ਕੱਦੂ ਜਿਹੜੇ ਆਪਾਂ ਕੱਟ ਕਰਕੇ ਰੱਖੇ ਹੋਏ ਸੀ ਪਹਿਲਾਂ ਹੀ। ਤੇ ਹੁਣ ਇਸ ਨੂੰ ਕਰ ਦੇਵਾਂਗੇ ਮਿਕਸ ਵਿੱਚ, ਤਾਂ ਕਿ ਜਿਹੜੇ ਆਪਣੇ chapan ਕੱਦੂ ਆ ਉਹ ਵੀ ਵਿੱਚ ਬਣ ਜਾਣ। ਤੇ ਵਿੱਚ ਪਾਵਾਂਗੇ ਨਮਕ, ਵਿੱਚ ਪਾ ਦੇਵਾਂਗੇ ਆਪਾਂ ਹਲਦੀ ਇਹਦੇ, ਵਿੱਚ ਪਾਵਾਂਗੇ ਪੀਸੀਆਂ ਹੋਈਆਂ ਮਿਰਚਾਂ। ਤੇ ਇਸ ਨੂੰ ਬਣਨ ਵਾਸਤੇ ਆਪਾਂ ਜਿਹੜਾ ਢੱਕ ਦੇਵਾਂਗੇ। ਢੱਕ ਦਿੱਤਾ ਆਪਾਂ ਬਣਨ ਵਾਸਤੇ ਇਹਨੂੰ। ਤੇ ਦੇਖੋ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਨੇੜੇ ਕਰਕੇ ਦੇਖੋ ਮਾੜਾ ਜਿਹਾ, ਸਬਜ਼ੀ ਜਿਹੜੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ ਆਪਣੀ, ਤੇ ਬਹੁਤ ਸਵਾਦ ਬਣ ਕੇ ਤਿਆਰ ਹੋਈ ਸਬਜ਼ੀ।